ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਐਸਐਸਪੀ ਡਾਕਟਰ ਮਹਿਤਾਬ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਦੀ ਸਖਤੀ ਨਾਲ ਪਾਲਣਾ ਕਰਦੇ ਹੋਏ ਥਾਣਾ ਕਾਠਗੜ ਦੀ police ਨੇ ਨਸ਼ਿਆਂ ਦੇ ਖਿਲਾਫ ਕਾਰਵਾਈ ਕਰਦੇ ਹੋਏ ਐਸਐਸਓ ਥਾਣਾ ਕਾਠਗੜ ਪਵਿੱਤਰ ਸਿੰਘ ਅਤੇ ਸਬ ਇੰਸਪੈਕਟਰ ਰਕੇਸ਼ਵਿੰਦਰ ਸਿੰਘ ਨੇ ਮਾਮਲਾ ਦਰਜ ਕਰਦੇ ਹੋਏ ਜਾਣਕਾਰੀ ਸਾਂਝੀ ਕੀਤੀ ਹੈ ਅਤੇ ਦੱਸਿਆ ਕਿ ਜਦੋਂ ਉਹ ਸਮੇਤ police ਪਾਰਟੀ ਸ਼ੱਕੀ ਵਿਅਕਤੀਆਂ ਦੇ ਸਬੰਧ ਵਿੱਚ ਚੈਕਿੰਗ ਦੇ ਦੌਰਾਨ ਕਾਠਗੜ ਤੋਂ ਅੰਸਰੋ ਨੂੰ ਜਾ ਰਹੇ ਸੀ, ਤਾਂ ਜਦੋਂ police party DCM factory Ansro ਦੇ ਕੋਲ ਪਹੁੰਚੀ ਤਾਂ ਅੰਸਰੋ ਵੱਲੋਂ ਇੱਕ ਨੌਜਵਾਨ ਆਉਂਦਾ ਦਿਖਾਈ ਦਿੱਤਾ, ਜੋ police ਪਾਰਟੀ ਨੂੰ ਦੇਖ ਕੇ ਪਿੱਛੇ ਨੂੰ ਮੁੜ ਗਿਆ ਤੇ ਅੰਸਰੋ ਸਾਈਡ ਨੂੰ ਤੁਰ ਪਿਆ, ਜਿਸ ਨੇ ਆਪਣੀ ਪਹਿਨੀ ਹੋਈ ਪੈਂਟ ਦੀ ਸੱਜੀ ਜੇਬ ਵਿੱਚੋਂ ਪਾਰਦਰਸ਼ੀ ਲਿਫਾਫੀ ਕੱਢ ਕੇ ਨਹਿਰ ਵਾਲੀ ਸਾਈਡ ਨੂੰ ਸੜਕ ਦੇ ਕਿਨਾਰੇ ਘਾਹ ਫੂਸ ਵਿੱਚ ਸੁੱਟ ਦਿੱਤੀ, ਜਿਸ ਨੂੰ ਐਸਆਈ ਨੇ ਸਾਥੀ ਕਰਮਚਾਰੀਆਂ ਦੀ ਮਦਦ ਨਾਲ ਕਾਬੂ ਕਰਕੇ ਜਦੋਂ ਉਕਤ ਵਿਅਕਤੀ ਦਾ ਨਾਮ ਪਤਾ ਪੁੱਛਿਆ ਤਾਂ ਉਸਨੇ ਆਪਣਾ ਨਾਮ ਨਦੀਮ ਖਾਨ ਉਰਫ ਨਦੀਮ ਪੁੱਤਰ ਨਈਮ ਖਾਨ ਵਾਸੀ ਪ੍ਰੇਮ ਨਗਰ, ਥਾਣਾ ਕਾਠਗੜ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੱਸਿਆ ਅਤੇ ਜਦੋਂ police ਨੇ ਪਾਰਦਰਸ਼ੀ ਲਿਫਾਫੇ ਨੂੰ ਚੈੱਕ ਕੀਤਾ ਤਾਂ ਉਸ ਵਿੱਚੋਂ 32 ਨਸ਼ੀਲੇ ਬ੍ਰਾਊਨ ਰੰਗ ਦੇ ਕੈਪਸੂਲ ਬਰਾਮਦ ਹੋਏ। police ਨੇ ਉਕਤ ਆਰੋਪੀ ਖਿਲਾਫ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਇਹ ਜਿਹੜੇ ਕੈਪਸੂਲ ਫੜੇ ਆ, ਕਿੰਨੇ ਫੜੇ ਆ ਜੀ?
ਇਹ 32 ਕੈਪਸੂਲ ਫੜੇ ਜੀ ਅਸੀਂ। ਡੀਸੀਐਮ ਫੈਕਟਰੀ ਦੇ ਸਾਹਮਣੇ ਬੰਦਾ ਆ ਰਿਹਾ ਸੀਗਾ ਤੇ ਅਸੀਂ ਉਹਨੂੰ ਰੋਕਿਆ ਤਾਂ ਉਹ ਇੱਕਦਮ ਆਪਣੇ ਛੱਡ ਕੇ ਭੱਜਣ ਲੱਗਾ, ਤਾਂ ਉਹਦੇ ਪਾਸੋਂ ਜਦੋਂ ਤਲਾਸ਼ੀ ਲਈ ਤਾਂ ਉਹਦੇ ਥੱਲੇ ਸੁੱਟੇ ਹੋਏ ਜਿਹੜੇ ਕੈਪਸੂਲ ਸੀ ਉਹ ਚੱਕ ਕੇ ਗਿਣਤੀ ਕੀਤੇ ਤੇ 32 ਕੈਪਸੂਲ ਨਸ਼ੀਲੇ ਬਰਾਮਦ ਹੋਏ।
ਇਹ ਬੰਦਾ ਕਿੱਥੋਂ ਦਾ ਰਹਿਣ ਵਾਲਾ ਜੀ?
ਇਹ ਪ੍ਰੇਮ ਨਗਰ ਇੱਥੇ ਦਾ ਰਹਿਣੇ ਵਾਲਾ।
ਤੇ ਸਰ, ਇਹਦੇ ਤੇ ਕੋਈ ਅੱਗੇ ਵੀ ਪਰਚਾ ਹੈਗਾ ਜਾਂ ਪਹਿਲਾਂ ਹੀ ਹੈ ਜੀ ਕੋਈ ਇਹਦੇ ਬਾਰੇ?
ਇਹਦੇ ਬਾਰੇ ਵੈਰੀਫਾਈ ਕਰ ਰਹੇ ਹਾਂ ਅਸੀਂ ਅਜੇ।
ਤੇ ਹੁਣ ਅਗਲੀ ਕਾਰਵਾਈ ਕੀ ਕਰ ਰਹੀ ਜੀ police?
ਇਹਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਤੇ ਅਗਲੀ ਕਾਰਵਾਈ ਫਿਰ ਆਰੰਭ ਕੀਤੀ ਜਾਵੇਗੀ।
ਧੰਨਵਾਦ। ਇਹ ਜਿਹੜੇ ਕੈਪਸੂਲ ਫੜੇ ਆ, ਕਿੰਨੇ ਫੜੇ ਆ ਜੀ?
ਇਹ 32 ਕੈਪਸੂਲ ਫੜੇ ਜੀ ਅਸੀਂ। ਡੀਸੀਐਮ ਫੈਕਟਰੀ ਦੇ ਸਾਹਮਣੇ ਬੰਦਾ ਆ ਰਿਹਾ ਸੀਗਾ ਤੇ ਅਸੀਂ ਉਹਨੂੰ ਰੋਕਿਆ ਤਾਂ ਉਹ ਇੱਕਦਮ ਆਪਣੇ ਛੱਡ ਕੇ ਭੱਜਣ ਲੱਗਾ, ਤਾਂ ਉਹਦੇ ਪਾਸੋਂ ਜਦੋਂ ਤਲਾਸ਼ੀ ਲਈ ਤਾਂ ਉਹਦੇ ਥੱਲੇ ਸੁੱਟੇ ਹੋਏ ਜਿਹੜੇ ਕੈਪਸੂਲ ਸੀ ਉਹ ਚੱਕ ਕੇ ਗਿਣਤੀ ਕੀਤੇ ਤੇ 32 ਕੈਪਸੂਲ ਨਸ਼ੀਲੇ ਬਰਾਮਦ ਹੋਏ।
ਇਹ ਬੰਦਾ ਕਿੱਥੋਂ ਦਾ ਰਹਿਣ ਵਾਲਾ ਜੀ?
ਇਹ ਪ੍ਰੇਮ ਨਗਰ ਇੱਥੇ ਦਾ ਰਹਿਣੇ ਵਾਲਾ।
ਤੇ ਸਰ, ਇਹਦੇ ਤੇ ਕੋਈ ਅੱਗੇ ਵੀ ਪਰਚਾ ਹੈਗਾ ਜਾਂ ਪਹਿਲਾਂ ਹੀ ਹੈ ਜੀ ਕੋਈ ਇਹਦੇ ਬਾਰੇ?
ਇਹਦੇ ਬਾਰੇ ਵੈਰੀਫਾਈ ਕਰ ਰਹੇ ਹਾਂ ਅਸੀਂ ਅਜੇ।
ਤੇ ਹੁਣ ਅਗਲੀ ਕਾਰਵਾਈ ਕੀ ਕਰ ਰਹੀ ਜੀ police?
ਇਹਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਤੇ ਅਗਲੀ ਕਾਰਵਾਈ ਫਿਰ ਆਰੰਭ ਕੀਤੀ ਜਾਵੇਗੀ।
ਧੰਨਵਾਦ।
ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਐਸਐਸਪੀ ਡਾਕਟਰ ਮਹਿਤਾਬ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਦੀ ਸਖਤੀ ਨਾਲ ਪਾਲਣਾ ਕਰਦੇ ਹੋਏ ਥਾਣਾ ਕਾਠਗੜ ਦੀ police ਨੇ ਨਸ਼ਿਆਂ ਦੇ ਖਿਲਾਫ ਕਾਰਵਾਈ ਕਰਦੇ ਹੋਏ ਐਸਐਸਓ ਥਾਣਾ ਕਾਠਗੜ ਪਵਿੱਤਰ ਸਿੰਘ ਅਤੇ ਸਬ ਇੰਸਪੈਕਟਰ ਰਕੇਸ਼ਵਿੰਦਰ ਸਿੰਘ ਨੇ ਮਾਮਲਾ ਦਰਜ ਕਰਦੇ ਹੋਏ ਜਾਣਕਾਰੀ ਸਾਂਝੀ ਕੀਤੀ ਹੈ ਅਤੇ ਦੱਸਿਆ ਕਿ ਜਦੋਂ ਉਹ ਸਮੇਤ police ਪਾਰਟੀ ਸ਼ੱਕੀ ਵਿਅਕਤੀਆਂ ਦੇ ਸਬੰਧ ਵਿੱਚ ਚੈਕਿੰਗ ਦੇ ਦੌਰਾਨ ਕਾਠਗੜ ਤੋਂ ਅੰਸਰੋ ਨੂੰ ਜਾ ਰਹੇ ਸੀ, ਤਾਂ ਜਦੋਂ police party DCM factory Ansro ਦੇ ਕੋਲ ਪਹੁੰਚੀ ਤਾਂ ਅੰਸਰੋ ਵੱਲੋਂ ਇੱਕ ਨੌਜਵਾਨ ਆਉਂਦਾ ਦਿਖਾਈ ਦਿੱਤਾ, ਜੋ police ਪਾਰਟੀ ਨੂੰ ਦੇਖ ਕੇ ਪਿੱਛੇ ਨੂੰ ਮੁੜ ਗਿਆ ਤੇ ਅੰਸਰੋ ਸਾਈਡ ਨੂੰ ਤੁਰ ਪਿਆ, ਜਿਸ ਨੇ ਆਪਣੀ ਪਹਿਨੀ ਹੋਈ ਪੈਂਟ ਦੀ ਸੱਜੀ ਜੇਬ ਵਿੱਚੋਂ ਪਾਰਦਰਸ਼ੀ ਲਿਫਾਫੀ ਕੱਢ ਕੇ ਨਹਿਰ ਵਾਲੀ ਸਾਈਡ ਨੂੰ ਸੜਕ ਦੇ ਕਿਨਾਰੇ ਘਾਹ ਫੂਸ ਵਿੱਚ ਸੁੱਟ ਦਿੱਤੀ, ਜਿਸ ਨੂੰ ਐਸਆਈ ਨੇ ਸਾਥੀ ਕਰਮਚਾਰੀਆਂ ਦੀ ਮਦਦ ਨਾਲ ਕਾਬੂ ਕਰਕੇ ਜਦੋਂ ਉਕਤ ਵਿਅਕਤੀ ਦਾ ਨਾਮ ਪਤਾ ਪੁੱਛਿਆ ਤਾਂ ਉਸਨੇ ਆਪਣਾ ਨਾਮ ਨਦੀਮ ਖਾਨ ਉਰਫ ਨਦੀਮ ਪੁੱਤਰ ਨਈਮ ਖਾਨ ਵਾਸੀ ਪ੍ਰੇਮ ਨਗਰ, ਥਾਣਾ ਕਾਠਗੜ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੱਸਿਆ ਅਤੇ ਜਦੋਂ police ਨੇ ਪਾਰਦਰਸ਼ੀ ਲਿਫਾਫੇ ਨੂੰ ਚੈੱਕ ਕੀਤਾ ਤਾਂ ਉਸ ਵਿੱਚੋਂ 32 ਨਸ਼ੀਲੇ ਬ੍ਰਾਊਨ ਰੰਗ ਦੇ ਕੈਪਸੂਲ ਬਰਾਮਦ ਹੋਏ। police ਨੇ ਉਕਤ ਆਰੋਪੀ ਖਿਲਾਫ ਐਨਡੀਪੀਐਸ ਐਕਟ ਤਹਿਤ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਇਹ ਜਿਹੜੇ ਕੈਪਸੂਲ ਫੜੇ ਆ, ਕਿੰਨੇ ਫੜੇ ਆ ਜੀ?
ਇਹ 32 ਕੈਪਸੂਲ ਫੜੇ ਜੀ ਅਸੀਂ। ਡੀਸੀਐਮ ਫੈਕਟਰੀ ਦੇ ਸਾਹਮਣੇ ਬੰਦਾ ਆ ਰਿਹਾ ਸੀਗਾ ਤੇ ਅਸੀਂ ਉਹਨੂੰ ਰੋਕਿਆ ਤਾਂ ਉਹ ਇੱਕਦਮ ਆਪਣੇ ਛੱਡ ਕੇ ਭੱਜਣ ਲੱਗਾ, ਤਾਂ ਉਹਦੇ ਪਾਸੋਂ ਜਦੋਂ ਤਲਾਸ਼ੀ ਲਈ ਤਾਂ ਉਹਦੇ ਥੱਲੇ ਸੁੱਟੇ ਹੋਏ ਜਿਹੜੇ ਕੈਪਸੂਲ ਸੀ ਉਹ ਚੱਕ ਕੇ ਗਿਣਤੀ ਕੀਤੇ ਤੇ 32 ਕੈਪਸੂਲ ਨਸ਼ੀਲੇ ਬਰਾਮਦ ਹੋਏ।
ਇਹ ਬੰਦਾ ਕਿੱਥੋਂ ਦਾ ਰਹਿਣ ਵਾਲਾ ਜੀ?
ਇਹ ਪ੍ਰੇਮ ਨਗਰ ਇੱਥੇ ਦਾ ਰਹਿਣੇ ਵਾਲਾ।
ਤੇ ਸਰ, ਇਹਦੇ ਤੇ ਕੋਈ ਅੱਗੇ ਵੀ ਪਰਚਾ ਹੈਗਾ ਜਾਂ ਪਹਿਲਾਂ ਹੀ ਹੈ ਜੀ ਕੋਈ ਇਹਦੇ ਬਾਰੇ?
ਇਹਦੇ ਬਾਰੇ ਵੈਰੀਫਾਈ ਕਰ ਰਹੇ ਹਾਂ ਅਸੀਂ ਅਜੇ।
ਤੇ ਹੁਣ ਅਗਲੀ ਕਾਰਵਾਈ ਕੀ ਕਰ ਰਹੀ ਜੀ police?
ਇਹਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਤੇ ਅਗਲੀ ਕਾਰਵਾਈ ਫਿਰ ਆਰੰਭ ਕੀਤੀ ਜਾਵੇਗੀ।
ਧੰਨਵਾਦ। ਇਹ ਜਿਹੜੇ ਕੈਪਸੂਲ ਫੜੇ ਆ, ਕਿੰਨੇ ਫੜੇ ਆ ਜੀ?
ਇਹ 32 ਕੈਪਸੂਲ ਫੜੇ ਜੀ ਅਸੀਂ। ਡੀਸੀਐਮ ਫੈਕਟਰੀ ਦੇ ਸਾਹਮਣੇ ਬੰਦਾ ਆ ਰਿਹਾ ਸੀਗਾ ਤੇ ਅਸੀਂ ਉਹਨੂੰ ਰੋਕਿਆ ਤਾਂ ਉਹ ਇੱਕਦਮ ਆਪਣੇ ਛੱਡ ਕੇ ਭੱਜਣ ਲੱਗਾ, ਤਾਂ ਉਹਦੇ ਪਾਸੋਂ ਜਦੋਂ ਤਲਾਸ਼ੀ ਲਈ ਤਾਂ ਉਹਦੇ ਥੱਲੇ ਸੁੱਟੇ ਹੋਏ ਜਿਹੜੇ ਕੈਪਸੂਲ ਸੀ ਉਹ ਚੱਕ ਕੇ ਗਿਣਤੀ ਕੀਤੇ ਤੇ 32 ਕੈਪਸੂਲ ਨਸ਼ੀਲੇ ਬਰਾਮਦ ਹੋਏ।
ਇਹ ਬੰਦਾ ਕਿੱਥੋਂ ਦਾ ਰਹਿਣ ਵਾਲਾ ਜੀ?
ਇਹ ਪ੍ਰੇਮ ਨਗਰ ਇੱਥੇ ਦਾ ਰਹਿਣੇ ਵਾਲਾ।
ਤੇ ਸਰ, ਇਹਦੇ ਤੇ ਕੋਈ ਅੱਗੇ ਵੀ ਪਰਚਾ ਹੈਗਾ ਜਾਂ ਪਹਿਲਾਂ ਹੀ ਹੈ ਜੀ ਕੋਈ ਇਹਦੇ ਬਾਰੇ?
ਇਹਦੇ ਬਾਰੇ ਵੈਰੀਫਾਈ ਕਰ ਰਹੇ ਹਾਂ ਅਸੀਂ ਅਜੇ।
ਤੇ ਹੁਣ ਅਗਲੀ ਕਾਰਵਾਈ ਕੀ ਕਰ ਰਹੀ ਜੀ police?
ਇਹਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਤੇ ਅਗਲੀ ਕਾਰਵਾਈ ਫਿਰ ਆਰੰਭ ਕੀਤੀ ਜਾਵੇਗੀ।
ਧੰਨਵਾਦ।